ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣਾ ਟ੍ਰੇਲਰ ਹੈ ਜੀ ਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਇੰਨੇ ਸੋਹਣੇ ਪ੍ਰੋਜੈਕਟ ਦਾ ਹਿੱਸਾ ਬਣੇ ਹੋ। ਅ, ਮੇਰਾ ਸਵਾਲ ਰਾਜ ਧਾਲੀਵਾਲ ਮੈਮ ਨੂੰ ਹੈ। ਮੈਮ, ਜਿਵੇਂ ਅ, ਰਿਸ਼ਤਿਆਂ ਦੀ ਗੱਲ ਕਰਦੀ ਹੈ ਇਹ ਫਿਲਮ, ਹੈ ਨਾ, ਤੇ ਅੱਜ ਦੇ ਟਾਈਮ 'ਚ ਇੱਕ ਗੱਲ ਕਹੀ ਜਾਂਦੀ ਹੈ ਕਿ ਰਿਸ਼ਤੇ ਨੇ ਜਿਹੜੇ ਬੜੇ ਕਮਜ਼ੋਰ ਹੋ ਗਏ ਨੇ, ਪਰ ਇਹ ਫਿਲਮ ਇੱਕ ਮਾਫੀ ਦੀ ਵੀ ਗੱਲ ਕਰਦੀ ਹੈ, ਹੈ ਨਾ, ਤੇ ਇਹ ਵੀ ਗੱਲ ਕਰਦੀ ਹੈ ਕਿ ਜੇਕਰ ਪਰਿਵਾਰ ਚੰਗਾ ਹੋਵੇ ਤਾਂ ਉਹ ਰਿਸ਼ਤੇ ਨੂੰ ਬਚਾ ਵੀ ਲੈਂਦਾ ਹੈ। ਤੁਹਾਨੂੰ ਕੀ ਲੱਗਦਾ ਕਿ ਕਿਸੇ ਰਿਸ਼ਤੇ ਨੂੰ ਜਿਉਂਦਾ ਰੱਖਣ ਦੇ ਲਈ ਕੰਪਰੋਮਾਈਜ਼ ਕਿੰਨਾ ਕੁ ਜ਼ਰੂਰੀ ਹੈ, ਮਾਫੀ ਕਿੰਨੀ ਕੁ ਜ਼ਰੂਰੀ ਹੈ? ਜੇਕਰ ਆਪਾਂ ਚਾਹੀਏ ਤਾਂ ਰਿਸ਼ਤਾ ਬਚਾ ਸਕਦੇ ਹਾਂ, ਪਰ ਅੱਜ ਕੱਲ੍ਹ ਪੇਸ਼ੈਂਸ ਲੈਵਲ ਘੱਟ ਗਿਆ।
ਬਿਲਕੁਲ ਜੀ, ਮੈਂ ਰਿਸ਼ਤਿਆਂ ਨੂੰ ਬਹੁਤ ਅਹਿਮੀਅਤ ਦਿੰਦੀ ਹਾਂ। ਈਵਨ ਦੀਦੀ ਹੋਣਾਂ ਨੂੰ ਪਤਾ ਹੈ ਕਿ ਮੇਰੀ ਜਿਹੜੀ ਪੇਕਾ ਫੈਮਿਲੀ ਉਹ ਮੇਰੇ ਕੋਲ ਹੀ ਰਹਿੰਦੀ ਸੀ। ਪੰਜ ਪੰਜ ਸਾਲ ਉਹ ਮੇਰੇ ਨਾਲ ਹੀ ਰਹੇ ਮੇਰੇ ਬ੍ਰਦਰ ਤੇ ਮਦਰ ਦੀ ਡੈਥ ਤੋਂ ਬਾਅਦ, ਕਿ ਉਹਨਾਂ ਨੂੰ ਕੋਈ ਕਮੀ ਨਾ ਮਹਿਸੂਸ ਹੋਵੇ। ਉਹਨਾਂ ਨੂੰ ਇੱਥੇ ਮੇਰੇ ਕੋਲ ਪਟਿਆਲੇ ਇਕੱਠੇ ਹੀ ਰਹੇ ਹਾਂ ਅਸੀਂ। ਤੇ ਉਹ ਕੁੜੀ ਪਲੱਸ ਟੂ ਕਰ ਲਿਆ ਹੁਣ ਉਹਨੇ ਦ- ਆਪਣਾ ਫਤਿਹਗੜ੍ਹ ਕਾਲਜ ਦੇ ਵਿੱਚ, ਮਾਤਾ ਗੁਜਰੀ ਦੇ ਵਿੱਚ, ਉੱਥੇ ਉਹ ਮੇਰੇ ਪਿੰਡ ਤੋਂ ਨੇੜੇ ਆ, ਹੁਣ ਉਹ ਗਏ ਨੇ ਉੱਥੇ ਇਸ ਅਪ੍ਰੈਲ ਦੇ ਵਿੱਚ। ਨਹੀਂ, ਅਸੀਂ ਪੰਜ ਸਾਲ ਮੇਰੀ ਭਾਬੀ ਨੂੰ ਮੈਂ ਆਪਣੀ ਭੈਣਾਂ ਵਾਂਗੂ ਰੱਖਿਆ। ਰਿਸ਼ਤੇ ਐਦਾਂ, ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ। ਦੀਦੀ ਉਹਨਾਂ ਨੂੰ ਸਾਰੀ ਸਿਚੁਏਸ਼ਨ ਦਾ ਪਤਾ ਆ। ਤੇ ਜੇ ਕਿਤੇ ਕਈ ਵਾਰੀ ਕੋਈ ਗੱਲਾਂ ਬਾਤਾਂ ਪਰਿਵਾਰਾਂ ਦੇ ਵਿੱਚ ਇਦਾਂ ਦੀਆਂ ਹੋ ਜਾਂਦੀਆਂ ਨੇ, ਕਈ ਵਾਰੀ ਤੁਹਾਡੇ ਸ਼ਰੀਕੇ ਵਾਲੇ ਕੁਝ ਇਦਾਂ ਦੀਆਂ ਗੱਲਾਂ ਕਰ ਦਿੰਦੇ ਨੇ ਵੀ ਤੁਹਾਡਾ ਜਿਹੜਾ ਆਪਸ 'ਚ ਪਿਆਰ ਹੈ ਇਹ ਟੁੱਟੇ, ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਤਰੇੜ ਆਵੇ। ਬਹੁਤ ਸਾਰੀਆਂ ਚੀਜ਼ਾਂ ਇਦਾਂ ਵੀ ਹੋਈਆਂ। ਕਿਸੇ ਦੇਖੋ, ਮਤਲਬ ਮੈਂ ਕਿੱਡੀ ਵੱਡੀ ਗੱਲ ਕਹਿਣੀ ਕਹਿ ਰਹੀ ਹਾਂ ਵੀ ਕਿਸੇ ਨੇ ਪਿੰਡ ਦੇ ਵਿੱਚੋਂ ਇਹ ਵੀ ਕਿਹਾ ਕਿ ਕੁੜੀ ਸਿਰਫ ਜ਼ਮੀਨ ਕਰਕੇ ਲੈ ਕੇ ਜਾ ਰਹੀ ਆ।